सतनाम श्री साहिब, साहिब हार जोग जग भगत उपाया पैज रखता आया रामराजे हर नाखस दुष्ट मारिया प्रहलाद तराया अङ्कार का पेठ दे मुख लाया जन नानक ऐसा हर लय छड़ाया एक ओंकार सतगुरु प्रसाद शलोक महला पहला دکھ دارو سکھ روگ پیا جا سکھ کام نہ ہوئی ترتا کرنا میں نہ ہی جا ہو کری نہ ہوئی بلہاری قدرت اوسیا ترنت نہ جائی لکھیا رہاو جات مہ جوت, جوت جوت مہ جاتا اکل کلا پر, پر پور رہیا تو سچا صاحب صفت سوال ہو جن کی تیسو پار پیا کہو نانک کرتے کر تے کیا بات جو کچھ کرنا سو کر رہیا ਸੋਦਰ ਰਾਗ ਆਸਾ ਮਹੱਲਾ ਪਹਿਲਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਸੋਦਰ ਤੇਰਾ ਕਿਹਾ ਸੋ ਕਰਕੇ ਹਾ ਜਿਤ ਬੈ ਸਰਬ ਸਮਾਲੇ ਵਾਜੇ ਤੇਰੇ ਨਾਦ ਅਨੇਕ ਅ ਸੰਖਾ ਕੇਤੇ ਤੇਰੇ ਵਾਵਨ ਹਾਰੇ ਕੇਤੇ ਤੇਰੇ ਰਾਗ ਪਰਿਸ਼ਕਈ ਹੈ ਕੇਤੇ ਤੇਰੇ ਗਾਵਨ ਹਾਰੇ ਗਾਵਨ ਤੁਧਨ ਪਵਨ ਪਾਣੀ ਬੈ ਸੰਤਰ ਗਾਵੇ ਰਾਜਾ ਧਰਮ ਦੁਆਰੇ ਗਾਵਨ ਤੁਧਨੋ ਚੇਤ ਗੁਪਤ ਲਿਖ ਜਾਣਨ ਲੇਖ ਰਿਕ ਧਰਮ ਵਿਚਾਰੇ ਗਾਵਨ ਤੁਧਨੋ ਈਸਰ ਬ੍ਰਹਮਾ ਦੇਵੀ ਸੋਹਣ ਤੇਰੇ ਸਦਾ ਸਵਾਰੇ ਗਾਵਨ ਤੁਧਨੋ ਇੰਦਰ ਇੰਦਰਾਸਨ ਬੈਠੇ ਦੇਵਤਾਦਰ ਨਾਲੇ ਗਾਵਨ ਤੁਧਨੋ ਸਿਦਸਮਾਦੀ ਅੰਦਰ ਗਾਵਨ ਤੁਧਨੋ ਸਾਧ ਵਿਚਾਰੇ गान तुदनो नो जती सती संतो गान तुदनो वीर करारे गान तुदनो पंडत पढ़ नरकी स्वर जोग जुग वेदानले गान तुदनो मोहन अमन सुरक स्वर्गम्च पयाले गान तुदनो रतन उपाय तेरे आठ सीरतनाले गावन तुदनो ज्योत महाबलसुरा गा वन तुदनो खानि चारे का वन तुदनो खण्ड मण्डल ब्रह्मण्डाकार करखे तेरे तारे से तुदनो गावन ज्योत पावन रते तेरे पगत शाले होर केते तुदनो गावन से चेतन आवन नानक क्या विचारे सोई सोय साहिब साचा, साचा साची नाइ ਹੈਪੀ ਹੋਸੀ ਜਾਏ ਨਾ ਜਾਸੀ ਰਚਨਾ ਜਨ ਰਚਾਈ ਰੰਗੀ ਰੰਗੀ ਬਾਤੀ ਕਰ ਕਰ ਜਨਸੀ ਮਾਇਆ ਜਨ ਉਪਾਈ ਕਰ ਕਰ ਦੇਖਿਆ ਕੀਤਾ ਆਪਣਾ ਜੋ ਤਿਸ ਦੀ ਵਡਿਆਈ ਜੋ ਤਿਸ ਪਾਵੇ ਸੋਈ ਕਰਸੀ ਹੁਕਮ ਨਾ ਕਰਨਾ ਜਾਈ ਸੋ ਪਾਤ ਸਾਹੋ ਸਹਾ ਪਤ ਸਾਹਿਬ ਨਾਨਕ ਰਹਿਣ ਰਜਾਈ ਆਸਾਮ ਹਲਾ ਪਹਿਲਾ ਸਨ ਵੱਡਾ ਆਖੈ ਸਭ ਕੋ ਏ ਕੇਵਡ ਵੱਡਾ ਢੀਠਾ ਹੋਏ ਕੀਮਤ ਪਾਏ ਨਾ ਕਹਿਆ ਜਾਏ ਕਹਿਣ ਵਾਲੇ ਤੇ ਰਹੇ ਸਮਾਏ ਵੱਡੇ ਮੇਰੇ ਸਾਹਿਬਾ ਗਹਿਰ ਗੰਬੀਰਾ ਗੁਣੀ ਗਹੀਰਾ ਕੋਈ ਨ ਜਾਣੈ ਤੇਰਾ ਕੀਤਾ ਕੇਵਡ ਚੀਰਾ ਰਹਾਓ ਸਭ ਸੁਰਤੀ ਮਿਲ ਸੁਰਤ ਕਮਾਈ ਸਭ ਕੀਮਤ ਮਿਲ ਕੀਮਤ ਪਾਈ ਗਿਆਨੀ ਧਿਆਨੀ ਗੁਰ ਗਰਹਾਈ ਕਹਿ ਨਾ ਜਾਈ ਤੇਰੀ ਤਿਲ ਵਡਿਆਈ ਸਾਬ ਸਤ ਸਭ ਤੱਪ ਸਭ ਚੰਗਿਆਈਆ ਸਿੱਧਾ ਪੁਰਖਾ ਕੀਆ ਵਡਿਆਈਆ ਤੋਦ ਬਿਨ ਸਦੀਕੇ ਨਾ ਪਾਈਆ ਕਰਮ ਮਿਲਾ ਨਾਹੀ ਠਾਕ ਰਹੀਆ ਆਖਨ ਵਾਲਾ ਕਿਆ ਵਿਚਾਰਾ ਸਿਫਤੀ ਪਰੇ ਤੇਰੇ ਪੰਡਾਰਾ ਜਿਸ ਤੂ ਦੇਤ ਸੈ ਕਿਆ ਚਾਰਾ ਨਾਨਕ ਸੱਚ ਸਵਾਰਨਹਾਰਾ ਆਸਾ ਮਹੱਲਾ ਪਹਿਲਾ آخ جیوا بسر مر جاؤ آکھنے نے آکھا ساچا آؤ ساچے نام کی لاگ پوکھ کھائے چلی ہے دوکھ سو کیوں وسرے میری مائے ساچا صاحب ساچے نائے رہاؤ ساچے نام کی تلوٹے آئی آخ تھکے قیمت نہیں پائی جی سب ملکے آکھن پاہے ہے وڈا نہ ہوئے کاٹ جائے ਨਾ ਉਹ ਮਰਨਾ ਨ ਹੋਵੇ ਸੋਗ ਦੇਦਾਰ ਹੈ ਨ ਚੁੱਕੇ ਪੋਗ ਕੁਣ ਇਹੋ ਹੋ ਰਾ ਨਹੀਂ ਕੋਈ ਨਾ ਕੋ ਹੋਆ ਨਾ ਕੋ ਹੋਏ ਜੇਵੜ ਆਪ ਤੇਵੜ ਤੇਰੀ ਦਾਤ ਜੇ ਨ ਦਿਨ ਕਰਕੇ ਕੀਤੀ ਰਾਤ ਖਸਮ ਵਿਸਾਰ ਹੈ ਤੀ ਕਮ ਜਾਤ ਨਾਨਕ ਨਾ ਵੈ ਬਾਜ ਸੁਨਾਤ ਰਾਗ ਗੂਜਰੀ ਮਹੱਲਾ ਚੌਥਾ ਹਰ ਕੀ ਜਾਨ ਸਤਿਗੁਰ ਸਤਿ ਪਰਖਾ ਬਿਨਾਂ ਕਰੋ ਗਰਪਾਸ ਹਮ ਕੀ ਰੇ ਕਿਰਮ ਸਤਗੁਰ ਸਰਨਾਈ ਕਰ ਦਿਆ ਨਾਮ ਪ੍ਰਗਾਸ ਮੇਰੇ ਮੀਤ ਗੁਰਦੇਵ ਮੋ ਕੋ ਰਾਮ ਨਾਮ ਪ੍ਰਗਾਸ ਗੁਰਮਤ ਨਾਮ ਮੇਰਾ ਪ੍ਰਾਨ ਸਖਾਈ ਹਰ ਕੀ ਰਥ ਅਮਰੀ ਰਹਿ ਰਾਸ ਰਹਾਓ ਹਰ ਜਨ ਕੇ ਵਡ ਭਾਗ ਵਡੇਰੇ ਜਿਨ ਹਰ ਹਰ ਸਰਦਾ ਹਰ ਪਿਆਸ ਹਰ ਹਰ ਨਾਮ ਮਿਰਾ ਤ੍ਰਿਪਤਾਸ ਹੈ ਮਿਲ ਸੰਗਤ ਗੁਣ ਪ੍ਰਗਾਸ ਜਿਨ ਹਰ ਹਰ ਹਰਸ ਨਾਮ ਨਾ ਪਾਇਆ ਤੇ ਭਾਗਹੀਨ ਜੰਪਾਸ ਜੋ ਸਤਗੁਰ ਸਰਣਾ ਸੰਗਤ ਨਹੀਂ ਆਏ ਤਿਗ ਜੀਵੇ ਤਿਗ ਜੀਵਾਸ ਜਿਨ ਹਰ ਜਨ ਸਤਗੁਰ ਸੰਗਤ ਪਾਈ ਤੈਨ ਨ ਤੁਰ ਮਸਤਕ ਲਿਖਿਆ ਲਖਾਸ ਤਨ ਤਨ ਸਤ ਸੰਗਤ ਜਿਤ ਹਰਸ ਪਾਇਆ ਮਿਲ ਜਨ ਨਾਨਕ ਨਾ ਪ੍ਰਗਾਸ राग गुजरि महला पञ्जवा काहेरे मनचि त उद्दम जा आहर हर परिया सैल पत्थर में जन्तु पाए ता कर्ज कर तरिया मेरे माधो जी सत्संगत मिले प्रसाद परम पद पाया सुखे काष्ट रहाओ ਜਨਨਪਿਤਾ ਲੋਕ ਸਤ ਬਨਤਾ ਕੋਈ ਨਾ ਕਿਸ ਕੀ ਧਰਿਆ ਸਿਰ ਸਿਰ ਜਿਜਕ ਸੰਭਾਹੇ ਠਾਕੁਰ ਕਾਹੇ ਮਨ ਪੋ ਕਰਿਆ ਊਡੇ ਊਡਿਆ ਵੈਸਾ ਕੋ ਸਾਥ ਪਾਛਾ ਬਚਰੇ ਛਰਿਆ ਤਿਨ ਕਵਨ ਖਲਾਵੇ ਕਵਨ ਚੁਗਾਵੇ ਮਨ ਮਹਿ ਸਿਮਰਨ ਕਰਿਆ ਸਬਨਿਦਾਨ ਦਸਸ਼ਟ ਸਿਦਾਨ ਠਾਕੁਰ ਕਰਤਲ ਧਰਿਆ ਜਨ ਨਾਨਕ ਬਲ ਬਲ ਸਦ ਬਲ ਜਾਈਐ ਤੇਰੇ ਅੰਤ ਨ ਪਾਰ ਆਵਰਿਆ ਰਾਗ ਆਸਾ ਮਹੱਲਾ ਚੌਥਾ ਸੋ ਪਰਖ ਇੱਕ ਓੰਕਾਰ ਸਤਿਗੁਰ ਪ੍ਰਸਾਦ ਸੋ ਪਰਖਣੇ ਰੰਜਨ ਹਰ ਪਰਖਣੇ ਰੰਜਨ ਹਰ ਅਗਮ ਅਗਮੇ ਪਾਰਾ ਸਭ ਤਿਆ ਵਹਿ ਸਭ ਤਿਆ ਵਹਿ ਤੁਧ ਜੀ ਹਰ ਸੱਚੇ ਸਰਜਨ ਹਾਰਾ ਸਭ ਜੀਤ ਮਾਰੇ ਜੀ ਤੂ ਜੀ ਆਕਾ ਦਾ ਤਾਰਾ ਹਰ ਤਿਆਬ ਹੋ ਸੰਤੋ ਜੀ ਸਭ ਦੁੱਖ ਵਿਸਾਰਨ ਹਾਰਾ ਹਰਿਆਪੇਠਾ ਕਰ ਹਰਿਆਪੇ ਸੇਵਕ ਜੀ ਕਿਆ ਨਾਨਕ ਚੰਤ ਵਿਚਾਰਾ ਤੂੰ ਕਟ ਕਟ ਅੰਤਰ ਸਭ ਨਿਰੰਤਰ ਜੀ ਹਰ ਇੱਕ ਬਰਖ ਸਮਾਨ ਇੱਕ ਦਾਤੇ ਇੱਕ ਪਿਖਾਰੀ ਜੀ ਸਭ ਤੇਰੇ ਚੋਜ ਵਿਡਾਣਾ ਤੂੰ ਆਪੇ ਦਾਤਾ ਆਪੇ ਪੁਗਤਾ ਜੀ ਹੋਤ ਤਬਿਨ ਅਵਰ ਨਾ ਜਾਣਾ ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਜੀ ਤੇਰੇ ਕਿਆ ਗੁਣ ਆਖ ਵਖਾਣਾ ਜੋ ਸੇਵ ਹੈ ਜੋ ਸੇਵ ਹੈ ਤੋ ਜੀ ਜਾਨ ਨਾਨਕ ਤិន ਕੁਰਬਾਨਾ ਹਰਤ ਆਵਹਿ ਹਰਤ ਆਵਹਿ ਤੋ ਜੀ ਸੇ ਜਨ ਜੁਗ ਮੈਂ ਸੁਖ ਵਾਸੀ ਸੇ ਮੁਕਤ ਸੇ ਮੁਕਤ ਪਏ ਜਨ ਹਰਤ ਆਇਆ ਜੀ ਤੈਨ ਤੂਟੀ ਜਮਕੀ ਫਾਸੀ ਜਿੰਨਰ ਪੌਜਨ ਹਰ ਨਿਰਪੌ ਤੇ ਆਇਆ ਜੀ ਤਨ ਕਾ ਪੌ ਸਭ ਗਵਾਸੀ ਜਨ ਸੇਵਿਆ ਜਨ ਸੇਵਿਆ ਮੇਰਾ ਹਰ ਜੀ ਤੇ ਹਰ ਹਰ ਰੂਪ ਸਮਾਸੀ ਸੇਤਾਨ ਸੇਤਾਨ ਜਨ ਹਰਤ ਆਇਆ ਜੀ ਜਨ ਨਾਨਕ ਤੈਨ ਬਲ ਜਾਸੀ ਤੇਰੀ ਭਗਤ ਤੇਰੀ ਭਗਤ ਪੰਡਾਰੀ ਜੀ ਪਰੇ ਬੇਅੰਤ ਬੇਅੰਤਾ ਤੇਰੇ ਭਗਤ ਤੇਰੇ ਭਗਤ ਸਲਾਹਣ ਤੁਧ ਜੀ ਹਰ ਅਨਕ ਅਨੇਕ ਅਨੰਤਾ ਤੇਰੀ ਅਨਕ ਤੇਰੀ ਅਨਕ ਕਰਹਿ ਹਰ ਪੂਜਾ ਜੀ ਤਪ ਤਪ ਪਹਿਚਿ ਬੇਅੰਤਾ ਤੇਰੇ ਅਨੇਕ ਤੇਰੀ ਅਨੇਕ ਪੜੈ ਬਹੁ ਸਿਮਰਤ ਸਾਸਤਰੀ ਕਰ ਕੇ ਰਿਆ ਇਕੱਠ ਕਰਮ ਕਰੰਤਾ ਸੇ ਭਗਤ ਸੇ ਭਗਤ ਪਲੇ ਜਨ ਨਾਨਕ ਜੀ ਜੋ ਭਾਵਹਿ ਮੇਰੇ ਹਰਿ ਭਗਵੰਤਾ ਤੁ ਆਦ ਪਰਖ ਪਰੰਪਰ ਕਰਤਾ ਜੀ ਤੁਧ ਜੀਵੜ ਅਵਰਨਾ ਕੋਈ ਤੂ ਜੋਗ ਚੁਗ ਏਕੋ ਸਦਾ ਸਦਾ ਤੂ ਏਕੋ ਜੀ ਤੂ ਨਹਿ ਚਰਤਾ ਸੋਈ ਤਦਿਆ ਪੇ ਪਾਵੇ ਸੋਈ ਵਰਤਾ ਜੀ ਤੂ ਆਪੇ ਕਰਹਿ ਸੋ ਹੋਈ ਤਦਿਆ ਪੇ ਸ੍ਰਿਸ਼ਟ ਸਭ ਉਪਾਈ ਜੀ ਤਦਿਆ ਪੇ ਸਿਰਜ ਸਭ ਕੋਈ ਜਨ ਨਾਨਕ ਗੋਨ ਗਾਵੇ ਕਰਤੇ ਕੇ ਜੀ ਜੋ ਸਭ ਸੈ ਕਾ ਜਾਣੋਈ ਆਸਾ ਮਹਲਾ 4 ਤੋ ਕਰਤਾ ਸਚਿਆਰ ਮੈਡਾ ਸਾਈ ਜੋਤ ਪਾਵੇ ਸੋਈ ਥੀਸੀ ਜੋਤੂ ਦੇ ਸੋਈ ਹ ਪਾਈ ਰਹਾਓ ਸਾਬ ਤੇਰੀ ਤੂ ਸਬ ਨੀ ਧਿਆਇਆ ਜਿਸਨੋ ਕਿਰਪਾ ਕਰਹੈ ਤੈ ਨਾਮ ਰਤਨ ਪਾਇਆ ਗੁਰਮਖ ਲਾਦਾ ਮਨਮਖ ਗਵਾਇਆ ਤਦ ਆਪ ਵਿਛੋੜੇ ਆਪ ਮਿਲਾਇਆ ਤੂੰ ਦਰਿਆ ਸਭ ਤੂੰ ਹੀ ਮਾਹੇ ਤੂੰ ਜਿਵੇਂ ਦੂਜਾ ਕੋਈ ਨਾ ਹੈ ਜੀ ਅਜੰਤ ਸਭ ਤੇਰਾ ਖੇਲ ਵਿਜੋਗ ਮਿਲ ਵਿਛੜਿਆ ਸੰਜੋਗੀ ਮੇਲ ਜਿਸਨੋਂ ਤੂੰ ਜਾਣਾ ਸੋਈ ਜਨ ਜਾਣੈ ਹਰ ਗੁਣ ਸਦ ਹੀ ਆਖ ਵਖਾਣ ਜਿਨ ਹਰ ਸੇਵਿਆ ਤਿਨ ਸੁਖ ਪਾਇਆ ਸਹਜੇ ਹੀ ਹਰ ਨਾਮ ਸਮਾਇਆ ਤੁਆ ਪੇ ਕਰਤਾ ਤੇਰਾ ਕੀਆ ਸਭ ਹੋਏ ਤੋ ਦਬਿਨ ਦੂਜਾ ਅਵਰ ਨਾ ਕੋਏ ਤੂ ਕਾਰ ਕਰ ਵੇਖਿਆ ਜਾਣੈ ਸੋਇ ਜਨਾਨਕ ਗੁਰਮਖ ਪ੍ਰਗਟ ਹੋਏ ਆਸਾ ਮਹੱਲਾ ਪਹਿਲਾ ਤਿਤ ਸਰਵਰੜਾ ਪੈਲੇ ਨਵਾਸਾ ਪਾਣੀ ਪਾਵਕ ਦਤਿਨ ਹੈ ਕੀਆ ਪੰਕਜੁ ਮੋ ਪਗ ਨਹੀਂ ਚਾਲੈ ਹਮ ਦੇਖਾ ਤਹਿ ਡੂਬੀਐ ਮਨ ਏਕ ਨ ਚੀਤ ਸ ਮੂਡ ਮਨਾ ਹਰ ਬਿਸਰਤ ਤੇਰੇ ਗੁਰ ਗਲੇ ਆ ਰਹਾਓ नाह जती सती नहीं पड़या मूरख मुगदा जन्म पया प्रणवत की शरना जिन तू नाही विसर्या आशा महल्ला पंजवा पै प्रापत काज गोविन्द मिलनकि काम मिल त्रितनकाम संगत पज केवल नाम संजालाग पव जल तरन क जन्म वृथा जातरङ्गर्मा जा न कमाया सेवा साध न हर राया कहो नीच मनीच कर्म शरणे की राखो शर्मा ਇਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾ ਸ਼ੈ ਦਸਵੀ ਕਬਿਓ ਬਾਚ ਬੇਨਤੀ ਚੋ ਪਈ ਹਮਰੀ ਕਰੋ ਹੱਥ ਦਰ ਰਖਾ ਪੂਰਨ ਹੋਏ ਚਤ ਕੀ ਇਛਾ ਤਵ ਚਰਨ ਨ ਮਨ ਰਹਾ ਹਮਾਰਾ ਆਪਣਾ ਜਹਾਨ ਕਰੋ ਪ੍ਰਤਪਾਰਾ ہمرے دشٹ سب تمکاو ہو آپ ہاتھ دہ موہے بچاو ہو سکی بس مور پریوارا سیوک سکھ سب کر تارا مور اچھا نج کر دہ کریے ساب بیرن کو آج سنگری پورن ہوئے ہماری آسا تو پجن کی رہ پیاسا تمہیں چھاڑ کوئی ابر ن توں جو بر چاہوں سمتے پاؤ सेवक सेख हमारे, है, चोन, चोन, सतर हमारे मारी है, आप हाथ तारी काल का त्रास हु जो सदा हे पस तो जजू करख राख ले राखन हारे साहिब संत सहाय प्यारे दीन बांद के हन्ता दुष्टहन्ता पुरी चतुर्दश कंता काल पाए ब्रह्मा बतरा काल पाए शिवजू अवतरा काल पाए कार बिशन प्रकाशा सकल काल काकियात्मासा जवन काल जोगी शिव कियो वेदराज राज ब्रह्मा युधियो जवन काल सब लोक सवारा ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦਾਤ ਜਛਨ ਉਪਜਾਇਓ ਆਦ ਅੰਤ ਇਕੈ ਅਵਤਾਰਾ ਸੋਈ ਗੁਰੂ ਸਮਝੇ ਹੋ ਹਮਾਰਾ ਨਮਸਕਾਰਤ ਸਹੀ ਕੋ ਹਮਾਰੀ ਸਕਲ ਪ੍ਰਜਾ ਜਨੇ ਆਪ ਸਵਾਰੀ ਸਿਵ ਕਨਕੋ ਸਭ ਗੁਣ ਸੁਖ ਦਿਓ ਸਤਰਨ ਕੋ ਪਲ ਮੋ ਬਦ ਕੀਓ کٹ کٹ کے انتر کی جانت پلے برے کی پیر پشانت چیٹی تے کنچر استھولا ساب پر کرپا دش کر پولا سنتن دکھ پائے تے دکھی سکھ پائے سادن کے سکھی ایک ایک کی پیر پچھانے کٹ کٹ کے پٹ پٹ کی جانے جب کر کھ کرا کر تارا پرجا ترت تب دیہ پارا جب یا کر کھ کرت ہو کب ہو ملت دے تر سب ہوں جی تے بدن سر سب تار آپ اپنی بوجھ چار تم سب ہی تیر نرال م جانت بےد پید ار آل م රංකාර නිර්බෙකාරනරලම්භ ආද අනීල අනාධය සම්බ තාකාමൂඩ උචාරතපෙද්දා ජකෝ පෙමන පාවතබේදා තාකෝ කරපාහන් අனுුමානත මහමൂඩ කශ්පේදනා ජානත මහදේවකෝ කැහත සදාසේව නිරංකාරකා ජීනතනහපේව ආපපන බොධහජෙත. ਬਰਨ ਤਪਿਨ ਪਿਨ ਪਿਨ ਤੋਹੇ ਤੇਤੀ ਤੁਮਰਾ ਲਖਾ ਨ ਜਾਏ ਪਸਾਰਾ ਕਹਿਬਦ ਸਜਾ ਪ੍ਰਥਮ ਸੰਸਾਰਾ ਇੱਕੈ ਰੂਪ ਅਨੂਪਸ ਰੂਪਾਰੰਕ ਪਯੋ ਰਾਵ ਕਹਿ ਪੂਪਾ ਹੰਡਜ ਜੇਰਜ ਸੇਤਜ ਕੀਨੀ ਉਤਪੁਜ ਖਾਨ ਬਹੁ ਰਚਦੀਨੀ कहो फूल राजा वह बैठा कहो सिमट पय शंकर कैठा सिगरी सृष्ट दिखाय चंपव आद जुगाद स्वरूप संपव अब मेरी तुम करो सिख बार सिख संगरो दुष्ट जिते उठ वत पाता सकल मलेश करो रनकाता ਜੇਸਤੋ ਜਤਾਵ ਸਰਨੀ ਪਰੇ ਤਿਨਕੇ ਦੁਸ਼ਟ ਤੁਖਤ ਹਵੈ ਮਰੇ ਪੁਰਖ ਜਵਨ ਪਾਗ ਪਰੇ ਤਿਹਾਰੇ ਤਿਨਕੇ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਰਤ ਆਏ ਹੈ ਤਾਂ ਕੇ ਕਾਲ ਨਿਕਨ ਅਹ ਰੱਛਾ ਹੋਏ ਤਾਹੇ ਸਭ ਕਾਲਾ ਦੁਸ਼ਟ ਅਰਿਸ਼ਟ ਤ੍ਰਾਤ ਕਾਲਾ ਕਿਰਪਾ ਦ੍ਰਿਸ਼ਟ ਤਨ ਜਾਹਿ ਨ ਹਰ ਹੋਤਾ ਕੇ ਤਾਪ ਤਨਕ ਮੈਂ ਹਰਿ ਹੋ ਰਿੱਧ ਸਿੱਧ ਕਰਮੋ ਸਭ ਹੋਈ ਦੁਸ਼ਟ శాਸ਼ਵ ਸਕੈ ਨ ਕੋਈ ਇੱਕ ਬਾਰ ਜਿਨ ਤਮੈ ਸੰਬਾਰਾ ਕਾਲ ਫਾਸਤੇ ਤਾਹੇ ਉਬਾਰਾ ਜਿਨ ਨਰ ਨਾਮ ਤੇਹਾਰੋ ਕਾਹ ਦਾਰਦ ਦੁਸ਼ਟ ਦੋਖ ਤੇ ਰਹਾ ਖੜਗ ਕੇ ਤਮੈ ਸਰਨ ਤੇਹਾਰੀ ਆਪ ਹਾਥ ਦੈ ਲਿਹੋ ਉਬਾਰੀ ਸਾਰਾ ਬਠੌਰ ਮੋਹ ਹੋ ਸਹਾਈ ਦੁਸ਼ਟ ਦੋਖ ਤੇ ਲਿਹੋ ਬਚਾਈ ਸਵਈਆ ਪਾਏ ਗਏ ਜਬ ਤੇ ਤੁਮਰੇ ਤਾਬ ਤੇ ਕਉ ਆਖ ਖtre ਨਹੀਂ ਆਨੇ ਹੋ ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹਿ ਮਤ ਇਕ ਨਾ ਮਾਨਿਓ ਸਿਮਰਤ ਸਾਸਤਰ ਬੇਦ ਸਬ ਬਹੁ ਪੀਦ ਕਹ ਹਮ ਇਕ ਨਾ ਜਾਣਿਓ सिरि अस्पण कृप मरि कर मे न कहो सोहे बखान् दोहरा सगल को चाड के, गए हो तोहार दुर बाहे गहे कि लाजे अस् दास तार ਰਾਮ ਕਲੀ ਮਹੱਲਾਤੀ ਜਾ ਅਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ ਅਨੰਦ ਦਾ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ ਸਤਿਗੁਰਤਾ ਪਾਇਆ ਸਹਿਜ ਸੇਤੀ ਮਨ ਵਜੀਆ ਵਦਾਈਆ ਰਾਗ ਰਤਨ ਪਰਵਾਰ ਪ੍ਰਿਆ ਸਬਦ ਗਾਵਨ ਆਈਆ ਸਬਦੋਤਾ ਗਾਵੋ ਹਰੀ ਕੇ ਰਾਮਣ ਜਿਨੀ ਵਸਾਇਆ ਕਹਿ ਨਾਨਕ ਅਨੰਦ ਹੋਆ ਸਤਿਗੁਰੂ ਮੈਂ ਪਾਇਆ ਏ ਮਨ ਮੇਰੇ ਆ ਤੂੰ ਸਦਾ ਰਹੋ ਹਰ ਨਾਲੇ ਹਰ ਨਾਲ ਰਹੋ ਤੂੰ ਮਨ ਮੇਰੇ ਦੁੱਖ ਸਭ ਵਿਸਾਰਨਾ ਅੰਗੀਕਾਰ ਹੋ ਕਰੇ ਤੇਰਾ ਕਾਰਜ ਸਭ ਸਵਾਰਨਾ ਸਭ ਨਗਲਾ ਸਮਰੱਥ ਸੁਆਮੀ ਸੋ ਕਿਉ ਮਨ ਹੋ ਵਿਸਾਰੇ ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ ਸਾਚੇ ਸਾਹਿਬਾ ਕਿਆ ਨਾਹੀ ਕਰਤੇ ਰਹਿ ਕਰਤਾ ਤੇਰੇ ਸਭ ਕੀ ਛੈ ਜਿਸ ਦੇ ਹੇ ਸੋ ਪਾਵੇ ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਕਨੇਰੇ ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਕਰ ਤੇਰਾ ਸਾਚਾ ਨਾਮ ਮੇਰਾ ਆਧਾਰ ਸਾਚ ਨਾਮ ਆਧਾਰ ਮੇਰਾ ਜਿਨ ਭੁਖਾ ਸਭ ਗਵਾਈਆ ਕਰ ਸੰਤ ਸੁਖਮਨ ਆਏ ਵਸਿਆ ਅਜਨ ਛਾ ਸੱਪੁਜਾਈਆ ਸਦਾ ਕਰਬਾਨ ਕੀਤਾ ਗੁਰੂ ਬਟ ਹੋ ਜਿਸ ਦੀ ਐ ਵਡਿਆਈਆ ਕਹਿ ਨਾਨਕ ਸੁਨਹੁ ਸੰਤ ਹੋ ਸ਼ਬਦ ਤਰੋ ਪਿਆਰੋ ਸਾਚਾ ਨਾਮ ਮੇਰਾ ਆਧਾਰੋ ਵਾਜੇ ਪੰਚ ਸ਼ਬਦ ਤਤ ਕਰ ਸਪਾਗੈ ਕਰ ਸਪਾਗੈ ਸ਼ਬਦ ਵਾਜੇ ਕਲਾ ਜਿਤ ਕਰ ਤਾਰੀਆ पञ्चदूत तदवास किते कालकण्टकमार्या करम पाया तो जिन कौशि नाम हर के लागे कह नानक तै सुख अनहद वाजे अनद सुन हो पागी हो सगल मनोरथ पूरे पारबरम प्रभ पाया उतरे सगल बसूरे रोग सन्तापि उत्तरे सुनी सच्ची वाणी संत साजन पए सरसे पूरे गुरते जानी सुनते पुनीत कहते पवित सात गुर रहे पर पूरे बिनवंत नानक गुर चरण लागे वाजे अनहद तूरे वृंदव मह थि वसु पइयो सत संतो वीचारो अमृत नाम ठाकुर का पियो जिसका सब सेदारो जेको खाव जेको पंचै तिसका हो उदारो एह वस्ती नाई नत रखारो तम संसार चरण लख तरिया सब नानक ब्रह्म पसारो सलोक महवा ਤੇਰਾ ਕੀਤਾ ਜਾਤੋ ਨਹੀਂ ਮੈਨੋ ਜੋ ਕੀ ਤੋਈ ਮੈਨਰ ਗਰੇ ਹਰੇ ਕੋ ਗਨ ਨਹੀਂ ਆਪੇ ਤਰਸ ਪਿਓਈ ਤਰਸ ਭਿਆ ਮਹਰਾਮਤ ਹੋਈ ਸਤ ਗੁਰ ਸੱਜਣ ਮਿਲਿਆ ਨਾਨਕ ਨਾਮ ਮਿਲੇ ਤਾਂ ਜੀਵਾਂ ਤਨ ਮਨ ਥੀ ਵੈ ਹਰਿਆ ਪੌੜੀ ਤਿਥੈ ਤੂ ਸਮਰਾਥ ਜਿਤੈ ਕੋਈ ਨਾ ਹੈ ਉਥੈ ਤੇਰੀ ਰੱਖ ਅਗਨੀ ਉਦਰ ਮਾਹੇ ਸੁਨ ਕਹਿ ਜਮਕੇ ਦੂਤ ਨਾਇ ਤੇਰਾ ਛਟ ਜਾਹੇ ਪੋਜਨ ਬਿਕਮਸ ਗਾਹੋ ਗੁਰ ਸਬਦੀ ਪਾਰ ਪਾਹੇ ਜਿਨ ਕੋ ਲਗੀ ਪਿਆਸ ਅੰਮ੍ਰਿਤ ਸੇ ਖਾਹੇ ਕਲਮੈ ਇਹੋ ਪੁਨ ਗਣ ਗੋਬਿੰਦ ਗਾਹੇ ਸਭ ਸੈਨੋ ਕਿਰਪਾਲ ਸਮਾਲੇ ਸਾਹੇ ਸਾਹੇ ਵਰਥਾ ਕੋਈ ਨਾ ਜਾਏ ਜੇ ਆਵੈ ਤਾਹੇ ਸੋ ਲੋਕ ਮਹੱਲਾ ਪੰਜਵਾ ਅੰਤਰ ਗਉੜੀ ਆਰਾਧਨਾ ਜੇ ਵਾਜਪ ਕਰਨਾਓ ਨਿਤਰੀ ਸਤਗੁਰੁ ਪੇਖਣਾ ਸਰਬਨੀ ਸੁਨਣਾ ਕਰਨਾਓ ਸਤਗੁਰੁ ਸੇਤੀ ਰਤਿਆ ਦਰਗਹ ਪਾਈਐ ठाਉ ਕਾਹੋ ਨਾਨਕ ਕੇਰਪਾ ਕਰੇ ਜਿਸਨੋ ਇਹ ਵਥ ਦੇ ਜਗ ਮਹਿ ਉਤਮ ਕਾਢੀ ਹੈ ਵਿਰਲੇ ਕੇਈ ਕੇ ਮਹੱਲਾ ਪੰਜਵਾ रखे, रखे रखन हार आप उबार्यन गुरकि पैरी पाए काज सवारयन हो आप दयाल मन हो ना विसारयन साध जना कै संग पव जल साकत निंदक दुष्ट खिन माहे बेदारयन ते साहिब कीटेक नानक मन माहे मरत सुख होए सगले दुख जाहे तेस साहिब की टेक नानक मनमाहे जे से मरत सुख होए सगले दुख वाहे गुरु जी का खालसा ਵਾਹਿਗੁਰੂ ਜੀ ਕੀ ਫਤਿਹ